ਵਿਆਹ ਵਾਲੇ ਦਿਨ ਵਾਪਰਿਆ ਅੰਤਾਂ ਦਾ ਕਹਿਰ, ਖੁਸ਼ੀਆਂ ਦੀ ਥਾਂ ਪੈ ਗਿਆ ਪਿੱਟ ਸਿਆਪਾ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਏ ਕਿ ਖੁਸ਼ੀ ਗਮੀ ਦੋਵੇਂ ਸਕੀਆਂ ਭੈਣਾਂ ਨੇ, ਕੁਝ ਵੀ ਪਤਾ ਨਹੀਂ ਕਿ ਕਿਹੜੀ ਕਦੋਂ ਆ ਜਾਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਰੋਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਜਿਸ ਲੜਕੀ ਦਾ ਵਿਆਹ ਸੀ, ਪਰਿਵਾਰ ਵੱਲੋਂ ਬਰਾਤ ਦੀ ਵਧੀਆ ਸੇਵਾ ਕੀਤੀ ਗਈ, ਵਧੀਆ ਵਿਆਹ ਹੋ ਗਿਆ ਅਤੇ ਜਦੋਂ ਡੋਲੀ ਵਿਦਾ ਕਰਨ ਦੀ ਵਾਰੀ ਆਈ ਤਾਂ ਜਿਵੇਂ ਹੀ ਪਿਓ ਨੇ ਆਪਣੀ ਧੀ ਦੀ ਡੋਲੀ ਵਿਦਾ ਕੀਤੀ ਤਾਂ ਡੋਲੀ ਅਜੇ ਪਿੰਡ ਤੋਂ ਬਾਹਰ ਹੀ ਗਈ ਸੀ ਕਿ ਪਿੱਛੋਂ ਕੁੜੀ ਦੇ ਪਿਤਾ ਨੂੰ ਹਾਰਟ ਅਟੈਕ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਇਹ ਗੱਲ ਕੁੜੀ ਨੂੰ ਪਤਾ ਲੱਗੀ ਤਾਂ ਉਹ ਆਪਣੀ ਡੋਲੀ ਵਾਪਸ ਲੈ ਆਈ ਅਤੇ ਵਿਆਹ ਵਾਲੇ ਦਿਨ ਹੀ ਆਪਣੇ ਪਿਤਾ ਦਾ ਸੰਸਕਾਰ ਕੀਤਾ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਰੱਬ ਦੇ ਘਰ ਦਾ ਕੁਝ ਨਹੀਂ ਪਤਾ ਹੁੰਦਾ, ਕਦੋਂ ਹੱਸਦੇ ਹਸਾਉਂਦਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਵੇ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।